ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸ ਰਾਜ ਹੰਸ ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ। ਹਲਕਾ ਗਿੱਦੜਬਾਹਾ ਦੇ ਪਿੰਡ ਹਰੀਕੇ ਕਲਾਂ ਦੇ ਵਿੱਚ ਹੰਸ ਰਾਜ ਹੰਸ ਜਿਹੜੇ ਨੇ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਨ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਤਿੱਖੇ ਸਵਾਲ ਕੀਤੇ ਗਏ। ਤਾਂ ਕਿਸਾਨਾਂ ਦੇ ਤਿੱਖੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਹੰਸ ਰਾਜ ਹੰਸ ਨਜ਼ਰ ਆਉਂਦੇ ਨੇ ਤੇ ਕਹਿੰਦੇ ਨੇ ਕਿ ਜਦੋਂ ਮੈਂ ਐਮਪੀ ਬਣ ਗਿਆ ਤਾਂ ਤੁਹਾਡੇ ਨਾਲ ਖੜਾ ਹੋਵਾਂਗਾ, ਤੁਹਾਡਾ ਸਾਥ ਦੇਵਾਂਗਾ। ਯਾਨੀ ਕਿ ਜਿੱਤ ਦਾ ਦਾਅਵਾ ਕਰਦੇ ਹੋਏ ਇੱਥੇ ਹੰਸ ਰਾਜ ਹੰਸ ਨਜ਼ਰ ਆਏ ਨੇ।
ਉਹ
ਉਹ ਮੰਗਤੇ ਬਣਾਉਂਦੇ ਆ, ਮੰਗਤੇ।
ਨਹੀਂ, ਸਾਡੀ
ਸਾਨੂੰ ਚਾਹੀਦੀ ਹੈ ਬਰਾਬਰਤਾ।
ਵੀ ਦਿੰਦੇ ਆ ਜੀ।
ਜੇ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਆ, ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ। ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ? ਸਵਾਮੀਨਾਥਨ ਦੀ ਰਿਪੋਰਟ, ਉੱਤਮ ਖੇਤੀ ਮਾਧਿਅਮ ਪਾ ਨਿਖਿੱਧ ਜਾਗਰੀ ਸਾਨੂੰ ਭਾਅ ਦਵਾਇਆ ਅੱਜ ਤੱਕ? ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ। ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ, ਮੰਗਤੇ। ਇਹ ਮੰਗਤੇ ਨਾ ਬਣਾਓ।
ਇੱਕ ਮਿੰਟ ਹੰਸਰਾਜ ਜੀ, ਇੱਕ ਮਿੰਟ ਯਾਰ ਬਾਈ, ਆਪ ਉਹ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਹਿਮਦ ਸ਼ਾਹ ਗ੍ਰਹਿ ਮੰਤਰੀ ਨੂੰ ਇਹ ਦੋਸ਼ੀ ਮੰਨਦੇ ਹੋਏ ਘਟਨਾ ਦਾ? ਅਹਿਮਦ ਸ਼ਾਹ ਗ੍ਰਹਿ ਮੰਤਰੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਜਿਹੜਾ ਹਮਲਾ ਹੋਇਆ, ਪ੍ਰਧਾਨ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਕੀ ਬੈਰੀਕੇਡ ਕਰਨੇ, ਕਿੱਲ ਕੱਢਣੇ, ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਤੁਹਾਨੂੰ ਮੈਂ ਬਾਬਿਓ ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਇਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ ਚ ਪਿਆ।
ਇੱਕ
ਇਹ ਸਹੀ ਹੋਇਆ? ਜਵਾਬ ਦਿਓ।
ਇੱਕ ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, ਬੀਜੇਪੀ ਸਰਕਾਰ ਨੂੰ? ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ
ਹੁਣ ਸਾਰੀਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ।
ਹਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ ਵੀ ਕਿਸੇ ਸਿਸਟਮ ਵਿੱਚ, ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਤਾਂ ਖਿਲਾਫ ਹਾਂ। ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ।
ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ? ਮਹਾਰਾਣੀ
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਮਾੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਉਧਰੋਂ ਮਹਾਰਾਣੀ ਤੇ ਵੀ ਪਰਚਾ ਦਰਜ ਹੋਊ ਫਿਰ ਜੀ?
ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਤੁਸੀਂ ਐਮਪੀ ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ? ਫਿਰ ਇਹ ਪਾਰਟੀ ਦੇ ਐਮਪੀ ਬਣ ਕੇ ਆਪਾਂ ਕੀ ਕਰਾਂਗੇ?
ਆਪਣਾ ਕਰੈਕਟਰ ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਕਰੈਕਟਰ ਦੀ ਗੱਲ ਨਹੀਂ, ਤੁਸੀਂ ਤੁਸੀਂ ਮੰਨ ਕੇ ਚਲੋ ਅੱਜ ਅੱਜ ਤੁਸੀਂ ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ?
ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ। ਨਹੀਂ ਸੁਣਨਗੇ, ਮੈਂ ਤੁਰ ਲਿਆ ਕਰੂੰਗਾ। ਆਹ ਰੰਗ ਲਾ ਕੇ ਆਹ ਬੰਨ ਲੈਣਾ।
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਕੋਈ ਨਾ, ਲੇਟ ਅਸੀਂ ਤੜਕੇ ਦੀ ਢੀਕੀ ਜਾਂਦੇ।
ਤਾਂ ਦੱਸ ਦਈਏ ਕਿ ਲਗਾਤਾਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਬੀਜੇਪੀ ਦੇ ਉਮੀਦਵਾਰ ਜਾਂ ਫਿਰ ਆਗੂ ਪਿੰਡਾਂ ਸ਼ਹਿਰਾਂ ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ, ਸਵਾਲ ਪੁੱਛੇ ਜਾ ਰਹੇ ਨੇ। ਤੇ ਅੱਜ ਹੰਸ ਰਾਜ ਹੰਸ, ਜੋ ਕਿ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਕਿਸਾਨਾਂ ਦੇ ਤਿੱਖੇ ਸਵਾਲਾਂ ਦਾ ਜਿੱਥੇ ਜਵਾਬ ਦਿੱਤਾ ਗਿਆ, ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਮੈਂ ਐਮਪੀ ਬਣ ਗਿਆ ਤਾਂ ਤੁਹਾਡਾ ਸਾਥ ਜ਼ਰੂਰ ਦੇਵਾਂਗਾ।